ਤੇਰਾਂ ਪੋਹ ਨੂੰ ਜ਼ਾਲਮ ਵਜ਼ੀਰ ਖਾਨ ਦੇ ਹੁਕਮ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਮਾਤਾ ਗੁਜਰ ਕੌਰ ਵੀ ਸੱਚਖੰਡ ਤੁਰ ਜਾਂਦੇ ਨੇ। ਇਤਿਹਾਸ ਦੇ ਵਿੱਚ ਜ਼ਿਕਰ ਹੈ ਕਿ ਇਹਨਾਂ ਦੇ ਸਰੀਰਾਂ ਦੀ ਪੂਰੀ ਰਾਤ ਇੱਕ ਸ਼ੇਰ ਬੈਠ ਕੇ ਰਾਖੀ ਕਰਦਾ ਰਿਹਾ। ਚੌਦਾਂ ਪੋਹ ਨੂੰ, ਯਾਨੀ ਕਿ ਅੱਜ ਦੇ ਦਿਨ, ਦੀਵਾਨ ਟੋਡਰਮਲ ਇਹਨਾਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਖੜੀ ਕਰਕੇ ਜ਼ਮੀਨ ਖਰੀਦਦਾ ਹੈ। ਸਾਹਿਬਜ਼ਾਦਿਆਂ ਸਣੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਜਾਂਦਾ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਚੰਦਨ ਦੀਆਂ ਲੱਕੜਾਂ ਇਕੱਠੀਆਂ ਕਰਦੇ ਨੇ। ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਦਾ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਨੇ ਗੁਰੂ ਪਰਿਵਾਰ ਨੂੰ ਦੁੱਧ ਪਿਲਾਇਆ ਸੀ, ਤਾਂ ਬਾਬਾ ਮੋਤੀ ਰਾਮ ਮਹਿਰਾ ਦੇ ਪੂਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਵਜ਼ੀਰ ਖਾਨ ਨੇ ਉਸ ਦੁੱਧ ਦੀ ਕੀਮਤ ਵਸੂਲੀ ਸੀ। ਜਿਸ ਥਾਂ ਤੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਹੋਇਆ, ਉਸ ਥਾਂ ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਇਓ ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦਗਾਰ ਤੇ ਵੀ ਜ਼ਰੂਰ ਹੋ ਕੇ ਆਇਓ।
ਚੌਦਾਂ ਪੋਹ ਦਾ ਇਤਿਹਾਸ। ਤੇਰਾਂ ਪੋਹ ਨੂੰ ਜ਼ਾਲਮ ਵਜ਼ੀਰ ਖਾਨ ਦੇ ਹੁਕਮਾਂ ਤੇ ਜੱਲਾਦਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਮਾਤਾ ਗੁਜਰ ਕੌਰ ਸਣੇ ਉਹਨਾਂ ਦੇ ਸਰੀਰਾਂ ਨੂੰ ਜੰਗਲਾਂ 'ਚ ਲਾਵਾਰਿਸ ਛੱਡ ਦਿੱਤਾ। ਇੱਕ ਸ਼ੇਰ ਦੱਸਿਆ ਜਾਂਦਾ ਹੈ ਉਹਨਾਂ ਦੇ ਸਰੀਰਾਂ ਦੀ ਪੂਰੀ ਰਾਤ ਰਾਖੀ ਕਰਦਾ ਹੈ। ਦੀਵਾਨ ਟੋਡਰਮਲ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬੜਾ ਦੁੱਖ ਹੋਇਆ। ਉਹ ਚਾਹੁੰਦਾ ਹੈ ਕਿ ਸੰਸਕਾਰ ਉਹਨਾਂ ਦਾ ਪੂਰੀ ਮਰਿਆਦਾ ਦੇ ਨਾਲ ਕੀਤਾ ਜਾਵੇ ਔਰ ਇਸੇ ਕਰਕੇ ਦੀਵਾਨ ਟੋਡਰਮਲ ਵਜ਼ੀਰ ਖਾਨ ਕੋਲ ਜਾਂਦਾ ਹੈ, ਕਹਿੰਦਾ ਹੈ ਕਿ ਮੈਂ ਇਹਨਾਂ ਦਾ ਸੰਸਕਾਰ ਕਰਨਾ ਹੈ। ਚਲਾਕ ਤੇ ਸ਼ਾਤਰ ਵਜ਼ੀਰ ਖਾਨ ਚਾਹੁੰਦਾ ਸੀ ਕਿ ਅਜਿਹਾ ਨਾ ਹੋ ਸਕੇ। ਉਹ ਇੱਕ ਸ਼ਰਤ ਦੀਵਾਨ ਟੋਡਰਮਲ ਦੇ ਸਾਹਮਣੇ ਰੱਖਦਾ ਹੈ ਕਿ ਜੇਕਰ ਸੰਸਕਾਰ ਕਰਨਾ ਹੈ ਤਾਂ ਉਸ ਜ਼ਮੀਨ ਤੇ ਸੋਨੇ ਦੀਆਂ ਖੜੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੋ ਤੇ ਫਿਰ ਸੰਸਕਾਰ ਕਰੋ। ਟੋਡਰਮਲ ਨੇ ਇੱਕ ਵਾਰ ਵੀ ਨਹੀਂ ਸੋਚਿਆ ਤੇ ਆਪਣੀ ਪੂਰੀ ਜ਼ਿੰਦਗੀ ਦੀ ਪੂੰਜੀ ਲਗਾ ਕੇ ਉਹ ਜ਼ਮੀਨ ਖਰੀਦੀ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਕਿਹਾ ਜਾਂਦਾ ਹੈ, ਉਸ ਵਕਤ ਖਰੀਦੀ ਗਈ ਸੀ। ਮੋਤੀ ਰਾਮ ਮਹਿਰਾ ਜੀ ਨੇ ਚੰਦਨ ਦੀਆਂ ਲੱਕੜਾਂ ਇਕੱਠੀਆਂ ਕੀਤੀਆਂ ਅਤੇ ਗੁਰੂ ਪਰਿਵਾਰ ਦਾ ਪੂਰੀ ਮਰਿਆਦਾ ਦੇ ਨਾਲ ਸੰਸਕਾਰ ਕੀਤਾ। ਮੋਤੀ ਰਾਮ ਮਹਿਰਾ ਜੀ ਨੇ ਗੁਰੂ ਸਾਹਿਬ ਦੇ ਪਰਿਵਾਰ ਨੂੰ ਜੋ ਦੁੱਧ ਪਿਲਾਇਆ ਸੀ, ਉਸ ਦਾ ਮੁੱਲ ਉਹਨਾਂ ਨੂੰ ਪੂਰੇ ਪਰਿਵਾਰ ਨੂੰ ਸ਼ਹੀਦ ਕਰਵਾ ਕੇ ਚੁਕਾਉਣਾ ਪਿਆ। ਪਹਿਲਾਂ ਬੱਚੇ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ, ਫਿਰ ਘਰ ਵਾਲੀ ਨੂੰ, ਫਿਰ ਮਾਂ ਨੂੰ ਅਤੇ ਅਖੀਰ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ।
ਜਿਸ ਥਾਂ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਉਸੇ ਥਾਂ ਤੇ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹਰ ਸਾਲ ਸ਼ਹੀਦੀ ਪੰਦਰਵਾੜੇ ਦੌਰਾਨ ਸੰਗਤਾਂ ਦਾ ਮੇਲਾ ਭਰਦਾ ਹੈ, ਸਭਾ ਹੁੰਦੀ ਹੈ। ਹਰ ਕੋਈ ਉਸ ਧਰਤੀ ਤੇ ਪਹੁੰਚ ਕੇ ਭਾਵੁਕ ਹੋ ਜਾਂਦਾ ਹੈ। ਪੂਰਾ ਵਾਤਾਵਰਣ ਬੈਰਾਗਮਈ ਹੁੰਦਾ ਹੈ। ਫਤਿਹਗੜ੍ਹ ਸਾਹਿਬ ਦੀ ਹੀ ਧਰਤੀ ਤੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦਗਾਰ ਵੀ ਹੈ। ਜੇਕਰ ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਇਓ ਤਾਂ ਇਸ ਯਾਦਗਾਰੀ ਥਾਂ ਤੇ ਵੀ ਜ਼ਰੂਰ ਸਜਦਾ ਕਰਕੇ ਆਇਓ, ਕਿਉਂਕਿ ਉਹਨਾਂ ਨੇ ਵੀ ਗੁਰੂ ਪਰਿਵਾਰ ਦੀ ਸੇਵਾ ਦੀ ਬਹੁਤ ਵੱਡੀ ਕੁਰਬਾਨੀ ਅਦਾ ਕੀਤੀ ਸੀ।